ਚੇਂਜ ਲਿਆਉਣ ਦੀ। ਪਹਿਲੇ ਸਿੱਖਿਆ ਮੰਤਰੀ ਜਿਹੜੇ 1500 ਤੋਂ ਵੱਧ ਸਕੂਲਾਂ ਦੇ ਵਿੱਚ ਇੱਕ ਸਕਾਰਾਤਮਕ ਫੇਰੀ ਪਾ ਚੁੱਕੇ ਨੇ, ਜਿੱਥੇ ਵੀ ਜਾਂਦੇ ਨੇ ਕੁਛ ਨਾ ਕੁਛ ਨਵਾਂ ਉਹਨਾਂ ਨੂੰ ਦੇ ਕੇ ਆਉਂਦੇ ਨੇ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਅਸੀਂ ਸਵਾਗਤ ਕਰਦੇ ਹਾਂ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ।
ਐਜੂਕੇਸ਼ਨ ਦੇ ਸੈਕਟਰੀ ਆਨੰਦਿਤਾ ਮਿੱਤਰਾ ਜੀ, ਜੋ ਦਿਨ ਰਾਤ ਮਿਹਨਤ ਕਰ ਰਹੇ ਹੈ, ਸਾਡੇ ਡੀਸੀ ਸਾਹਿਬ, ਡੀਆਈਜੀ ਸਾਹਿਬ, ਸਾਰੀ ਐਜੂਕੇਸ਼ਨ ਟੀਮ, ਆਪ ਸਭ ਦਾ ਮੈਂ ਇੱਥੇ ਜੀ ਆਇਆਂ ਨੂੰ ਆਖਦਾ। ਲਗਭਗ 3.5 ਸਾਲ, 3.75 ਸਾਲ ਪਹਿਲਾਂ ਮੇਰਾ ਇੱਕ ਦਿਲ ਦੀ ਇੱਛਾ ਸੀ ਕਿ ਮੈਂ ਇਸ ਮਹਾਨ ਨਗਰੀ ਦੀ ਨੁਮਾਇੰਦਗੀ ਕਰ ਸਕਾਂ, ਤੇ ਮੈਂ ਹਰ ਮੰਚ ਤੋਂ ਇਹ ਕਹਿੰਦਾ ਕਿ ਅਨੰਦਪੁਰ ਸਾਹਿਬ ਦਾ ਐਮਐਲਏ ਬਣਨ ਤੋਂ ਵੱਡਾ ਕੋਈ ਖਿਤਾਬ ਨਹੀਂ ਹੋ ਸਕਦਾ। ਤੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਇੱਥੋਂ ਦੇ ਮੇਰੇ ਲੋਕਾਂ ਨੇ ਇੰਨੀ ਤੋਂ ਸੌਖਾ ਮਹਿਕਮਾ ਸਿੱਖਿਆ ਮਹਿਕਮਾ ਹੈ, ਜਿਹਦੇ ਕੋਲ ਇੰਨੇ ਸ਼ਾਨਦਾਰ ਅਧਿਆਪਕ ਹੋਣ, ਇੰਨੇ ਸ਼ਾਨਦਾਰ ਪਰਿਵਾਰ ਹੋਵੇ। ਤੇ ਸਰ, ਇੰਨਾ ਵੱਡਾ ਪਰਿਵਾਰ ਹੈ ਸਾਡਾ, 1 ਲੱਖ ਟੀਚਰਸ ਹੈ। ਕਿਤੇ ਵੀ ਪੰਜਾਬ 'ਚ ਜਾਓ, ਕਿਤੇ ਚਾਹ ਪੀਣ ਰੁਕ ਜਾਓ, ਕਿਤੇ ਕੁਛ, ਕਿਸੇ ਵਿਆਹ ਤੇ ਜਾਓ, ਕਿਤੇ ਨਾ ਕਿਤੇ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਮਿਲ ਹੀ ਜਾਂਦਾ। ਸਭ ਤੋਂ ਵੱਡਾ ਪਰਿਵਾਰ ਸਾਡਾ ਹੈ। ਤੇ ਇਸ ਪਰਿਵਾਰ ਨੇ ਜੋ ਪਿੱਛੇ ਜਿਹੇ ਕਰਕੇ ਦਿਖਾਇਆ ਸਰ, ਅਸੀਂ ਨੀਟ ਦੇ ਵਿੱਚ, ਜੇਈ ਐਡਵਾਂਸ ਦੇ ਵਿੱਚ, ਜੇਈ ਦੇ ਵਿੱਚ ਤੇ ਪੰਜਾਬ ਦੇ ਨੈਸ ਦੇ ਵਿੱਚ, ਨੈਸ਼ਨਲ ਅਕੈਡਮਿਕ ਸਰਵੇ ਦੇ ਵਿੱਚ ਕੇਰਲਾ ਨੂੰ ਪਿੱਛੇ ਛੱਡ ਦਿੱਤਾ, ਨੰਬਰ 1 ਤੇ। ਆ ਸਾਡੇ ਹੁਣੀ ਸਕੂਲ ਪਰਫਾਰਮ ਕਰਕੇ ਗਏ। ਐਦਾਂ ਹੀ ਪਿੱਛੇ ਜਿਹੇ ਅਸੀਂ ਜਦੋਂ ਪੇਰੈਂਟ ਟੀਚਰ ਮੀਟਿੰਗ ਰੱਖੀ ਤਾਂ ਮੈਂ ਮਾਨ ਸਾਹਿਬ ਨੂੰ ਇਨਵਾਈਟ ਕੀਤਾ। ਮੈਂ ਕਿਹਾ, ਸਰ ਦੇ ਨਾਲ ਡਿਸਕਸ਼ਨ ਹੋਇਆ ਕਿ ਕਿਹੜੇ ਸਕੂਲ ਜਾਣਾ। ਮੈਂ ਕਿਹਾ, ਸਰ, ਨੰਗਲ ਹੀ ਆ ਜਾਓ। ਤੇ ਮੈਂ ਨੰਗਲ ਇਨਵਾਈਟ ਕਰਤਾ। ਮੈਂ ਅਗਲੇ ਦਿਨ ਸਵੇਰੇ ਜਾ ਕੇ ਦੇਖਿਆ, ਮੇਰਾ ਵੀ ਮਨ ਘਬਰਾਵੇ, ਮੈਂ ਕਿਹਾ ਮੈਂ ਇਨਵਾਈਟ ਤਾਂ ਕਰ ਲਿਆ ਕਿ ਕਿਤੇ ਸਕੂਲ ਸਾਰਾ ਕੁਝ ਠੀਕ ਹੋਵੇ। ਯਕੀਨ ਮੰਨਿਓ, ਜਦੋਂ ਜਾ ਕੇ ਮੈਂ ਸਵੇਰੇ ਆਪ ਉਹਨਾਂ ਬੱਚਿਆਂ ਨਾਲ ਗੱਲ ਕੀਤੀ ਤਾਂ ਸਰ, ਸਾਡੇ ਇਲਾਕੇ ਦੇ ਟੌਪ ਦੇ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਹਟ ਕੇ ਉੱਥੇ ਗਏ ਆ। ਤੇ ਉਹ ਕਹਿ ਰਹੇ ਕਿ ਸਰ, ਮੈਂ ਉਹਨਾਂ ਨੂੰ ਪੁੱਛਿਆ ਕਿਸੇ ਨੇ ਸਿਖਾਇਆ ਤਾਂ ਨਹੀਂ? ਕਹਿੰਦੇ ਨਹੀਂ। ਕਹਿੰਦੇ ਸਰ, ਵਾਕਈ ਅਸੀਂ ਜਿਹੜਾ ਸਕੂਲ ਛੱਡ ਕੇ ਆਏ ਹਾਂ, ਉਸ ਤੋਂ ਵਧੀਆ ਇਸ ਸਕੂਲ ਦੇ ਵਿੱਚ ਸਾਨੂੰ ਸੁਵਿਧਾਵਾਂ ਮਿਲਦੀਆਂ। ਇਹ ਸਰ ਸਭ ਆਪ ਜੀ ਦੇ ਸਦਕਾ ਹੋਇਆ।
ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ, ਉਹ ਲੁੱਟੀ ਨਹੀਂ ਜਾ ਸਕਦੀ। ਉਹਨੂੰ ਵਰਦਾਨ ਹੁੰਦਾ ਹੈ। ਉਹ 13 13 ਤੋਲਣ ਵਾਲੇ ਜਿਨ੍ਹਾਂ ਕੋਲੇ ਬਾਬੇ ਹੋਣ, ਉਹਨਾਂ ਦਾ ਖਜ਼ਾਨਾ, ਉਹਨਾਂ ਦੇ ਭੰਡਾਰ ਸਿਲੇਬਸ ਤੋਂ ਹਟ ਕੇ ਵੀ ਕੁਝ ਦੱਸਦੇ ਨੇ। ਜਿਹੜੇ ਟੀਚਰ ਜ਼ਿਆਦਾ ਲਕੀਰ ਦੇ ਫਕੀਰ ਹੁੰਦੇ ਨੇ, ਉਹਨਾਂ ਬਾਰੇ ਬੱਚੇ ਫਿਰ, ਮੈਂ ਬੱਚਿਆਂ ਦੇ ਤੌਰ ਤੇ ਕਹਿ ਰਿਹਾ, ਬੱਚਿਆਂ ਵਾਲੇ ਪਾਸੇ ਬੋਲ ਰਿਹਾ, ਉਹਨਾਂ ਬਾਰੇ ਫਿਰ ਇਹੀ ਦੁਆਵਾਂ ਕਰਦੇ ਆ ਵੀ ਰੱਬ ਦਾ ਮੁੱਲ ਰੱਖਤਾ ਉਹਨਾਂ ਨੇ।
ਜਦੋਂ ਕਾਇਦਾ ਆਨੇ ਦੋ ਆਨੇ ਵਾਲਾ ਕਰਤਾ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅੰਗਰੇਜ਼ੀ ਵੱਲ ਨੂੰ ਗਏ। ਨਹੀਂ, ਅੰਗਰੇਜ਼ੀ ਕੋਈ ਦੁਨੀਆ 'ਚ ਭਾਸ਼ਾ ਬਣ ਨਹੀਂ ਸਕਦੀ ਸੀ। ਈਸਟ ਇੰਡੀਆ ਕੰਪਨੀ ਨੇ ਜਦੋਂ ਆ ਕੇ ਇੱਥੇ ਆਏ ਤਾਂ ਵਪਾਰ ਕਰਨ ਸੀ, ਬਾਅਦ 'ਚ ਸ਼ਾਸਨ ਕਰ ਗਏ ਸਾਡੇ ਤੇ 200 ਸਾਲ। ਫ੍ਰੈਂਚ ਵੀ ਆਏ ਇੱਥੇ, ਪੁਰਤਗਾਲੀ ਵੀ ਆਏ, ਉਦੋਂ ਪਹਿਲਾਂ ਅਫਗਾਨੀ, ਮੁਗਲ ਸਾਰੇ ਆਏ, ਧਾੜਵੀ, ਜਿਨ੍ਹਾਂ ਨੇ ਮਨੁੱਖਤਾ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਜ਼ੁਲਮ ਦੇ ਵਿਰੁੱਧ ਲੜਨ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਆਪਣੇ ਅਸੂਲਾਂ ਤੇ ਖੜਨ ਦਾ ਸੰਦੇਸ਼ ਦਿੱਤਾ। ਸੋ ਬਹੁਤ ਸਾਰਾ ਇਤਿਹਾਸ ਸਾਡੇ ਕੋਲ ਇਸ ਤਰ੍ਹਾਂ ਜਿਹਾ ਪਿਆ ਜਿਹੜਾ ਅਜੇ ਪੜ੍ਹਾਇਆ ਨਹੀਂ ਗਿਆ।
ਪੰਜਾਬ ਸਕੂਲ ਬੋਰਡ ਵੱਲੋਂ ਸਰਕਾਰੀ college retired teacher and welfare association ਵੱਲੋਂ 16 ਲੱਖ ਦਾ ਚੈੱਕ, ਪੰਜਾਬ ਅਨਏਡਡ ਕਾਲਜ ਐਸੋਸੀਏਸ਼ਨ ਵੱਲੋਂ 11 ਲੱਖ ਦਾ cheque, national awarded teacher association ਵੱਲੋਂ 1.25 ਲੱਖ ਦਾ ਚੈੱਕ, ਰਜਿੰਦਰ ਕੌਰ ਜੀ ਵੱਲੋਂ 3.5 ਲੱਖ ਦਾ ਚੈੱਕ, ਸਕੂਲ ਵੈਲਫੇਅਰ ਫੰਡ ਸਰਕਾਰੀ ਗਵਰਨਮੈਂਟ ਪ੍ਰਾਇਮਰੀ ਸਕੂਲ ਚਾਨਣਵਾਲਾ, ਗਵਰਨਮੈਂਟ ਪ੍ਰਾਇਮਰੀ ਸਕੂਲ ਚਾਨਣਵਾਲਾ ਦਾ ਮਾਡਲ ਹੈ ਜੀ। ਇਸ ਤਰ੍ਹਾਂ ਦੇ School of Eminence, School of Happiness, School of Applied Learning, ਇਸ ਤਰ੍ਹਾਂ ਦੇ ਅਨੇਕਾਂ ਸਕੂਲ ਬਣ ਰਹੇ ਨੇ। 118 ਸਕੂਲਾਂ ਨੂੰ ਬਣਾਉਣ ਦੀ ਗੱਲ ਸ਼ੁਰੂ ਹੋਈ ਸੀ ਜੀ ਨੂੰ। ਇਹ ਵੀ ਪੇਂਟਿੰਗ ਹੈ ਬੜੀ ਖੂਬਸੂਰਤ ਸਰਕਾਰੀ ਸਕੂਲ ਦੀ। ਡਾਇਰੈਕਟਰ ਸਕੂਲ ਐਜੂਕੇਸ਼ਨ ਜੀ ਨੂੰ ਬੇਨਤੀ ਹੈ ਕਿ ਉਹ ਖੂਬਸੂਰਤ ਸਰਕਾਰੀ ਸਕੂਲ ਦੀ, ਇਹ ਸਾਡੇ ਅਧਿਆਪਕਾਂ ਨੇ ਬਣਾਈ ਹੈ, ਵਿਦਿਆਰਥੀਆਂ ਨੇ ਰਲ ਕੇ ਬਣਾਈ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਰਕਾਰੀ ਹਾਈ ਸਕੂਲ ਮਹਿਲ ਖੁਰਦ ਤੋਂ, ਇਹਨਾਂ ਦੇ ਸਕੂਲ ਦੇ ਵਿੱਚ 16% ਐਨਰੋਲਮੈਂਟ ਦਾ ਵਾਧਾ ਹੋਇਆ ਜੀ। ਜ਼ੋਰਦਾਰ ਤਾੜੀਆਂ। ਸਕੂਲ ਅਤੇ ਸਕੂਲ ਸਟਾਫ ਦੀ ਲਗਾਤਾਰ ਜੋ ਮਿਹਨਤ ਹੈ, ਉਹਦਾ ਨਤੀਜਾ ਹੈ, 16% ਤੋਂ ਵੱਧ ਐਨਰੋਲਮੈਂਟ ਹੋਈ ਹੈ। ਇਸ ਤੋਂ ਬਾਅਦ ਜ਼ਿਲ੍ਹਾ ਬਠਿੰਡਾ ਤੋਂ ਗੁਰਪ੍ਰੀਤ ਸਿੰਘ, ਪੰਜਾਬੀ ਲੈਕਚਰਰ, ਸ਼ਹੀਦ ਸਿਪਾਹੀ ਸੰਦੀਪ ਸਿੰਘ ਸਕੂਲ ਆਫ ਐਮੀਨੈਂਸ, ਪਰਸ ਰਾਮਨਗਰ, ਬਠਿੰਡਾ। ਇਹਨਾਂ ਨੇ ਪੂਰਾ ਸਕੂਲ ਏਸੀ ਬਣਾਉਣ ਵਿੱਚ ਵੱਡਾ ਯੋਗਦਾਨ ਪਾਇਆ ਜੀ। ਪੰਜਾਬੀ ਪਾਰਕ ਇਹਨਾਂ ਦੇ ਸਕੂਲ ਦੀ ਇੱਕ ਮੁੱਖ ਆਕਰਸ਼ਣ ਹੈ, ਦੇਖਿਆ ਜਾ ਸਕਦਾ ਹੈ ਜਾ ਕੇ। ਇਸ ਤੋਂ ਬਾਅਦ ਫਰੀਦਕੋਟ ਤੋਂ ਵਿਕਾਸਪਾਲ ਜੀ, ਹੈਡਮਾਸਟਰ, ਸਰਕਾਰੀ ਹਾਈ ਸਕੂਲ ਕੌਣੀ। 8ਵੀਂ ਤੋਂ 10ਵੀਂ ਦੇ ਵਿਦਿਆਰਥੀ ਇਹਨਾਂ ਦੇ ਲਗਾਤਾਰ ਮੈਰਿਟ ਦੇ ਵਿੱਚ ਆ ਰਹੇ ਨੇ ਤੇ ਇਹਨਾਂ ਨੇ ਵੀ ਪੂਰਾ ਸਕੂਲ ਏਸੀ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਜ਼ੋਰਦਾਰ ਤਾੜੀਆਂ ਜੀ ਇਹਨਾਂ ਦੇ ਲਈ ਵੀ।
ਭਾਜੀ, ਥੋੜੀ ਥੋੜੇ ਥੱਲੇ ਕਰ ਲਓ ਤੁਸੀਂ, ਮਾੜਾ ਜਿਹਾ ਨੀਚੇ ਕਹਾਂ। ਦੇਖ ਲਓ, ਸਾਰੇ ਕਵਰ ਹੋ ਜਾਣਗੇ, ਨਹੀਂ ਤਾਂ ਕਰਦੇ।
ਜੀਤ ਸਿੰਘ ਹੈ। ਮੈਂ ਬਤੌਰ ਈਟੀਟੀ ਅਧਿਆਪਕ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਨੋਵਾਲ ਵਿਖੇ ਸੇਵਾ ਨਿਭਾ ਰਿਹਾ ਹਾਂ। ਮੈਨੂੰ ਅੱਜ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ ਪੰਜਾਬ ਸਰਕਾਰ ਦੁਆਰਾ ਸਨਮਾਨਿਤ ਕੀਤਾ ਗਿਆ ਹੈ। ਮੈਂ ਇਸ ਲਈ ਪੰਜਾਬ ਸਰਕਾਰ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੇਰੇ ਪਿਛਲੇ 15 ਸਾਲਾਂ ਤੋਂ ਕੀਤੀ ਜਾ ਰਹੀ ਮਿਹਨਤ ਲਈ ਅੱਜ ਮੈਨੂੰ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਮੈਂ ਪਿਛਲੇ 15 ਸਾਲਾਂ ਤੋਂ ਲਗਾਤਾਰ ਮੁਫਤ ਕੋਚਿੰਗ ਦੇ ਰਿਹਾ ਹਾਂ, ਜਿਸ ਵਿੱਚ 75 ਬੱਚੇ ਮੇਰੇ ਨਵੋਦਿਆ ਵਿਦਿਆਲਿਆ ਵਿੱਚ ਅਤੇ 100 ਤੋਂ ਵੱਧ ਬੱਚੇ ਮੇਰੇ ਵੱਖ-ਵੱਖ ਵਿਭਾਗਾਂ ਵਿੱਚ ਨੌਕਰੀ ਕਰ ਰਹੇ ਹਨ। ਉਸ ਲਈ ਮੈਨੂੰ ਅੱਜ ਸਨਮਾਨਿਤ ਕੀਤਾ ਹੈ। ਇਸ ਲਈ ਮੈਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਮੈਂ ਵਾਅਦਾ ਵੀ ਕਰਦਾ ਹਾਂ ਕਿ ਅੱਗੇ ਨੂੰ ਵੀ ਮੇਰੀ ਇਹ ਕੋਸ਼ਿਸ਼ ਜਾਰੀ ਰਹੇਗੀ ਤਾਂ ਕਿ ਬੱਚਿਆਂ ਦਾ ਹੋਰ ਭਵਿੱਖ ਮੈਂ ਉਜਵਲ ਕਰ ਸਕਾਂ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ ਸੁਖਜੀਤ ਸਿੰਘ, ਸਾਇੰਸ ਮਾਸਟਰ, ਸਰਕਾਰੀ ਮਿਡਲ ਸਕੂਲ ਰਾਏਪੁਰ ਸਾਹਨੀ, ਜ਼ਿਲ੍ਹਾ ਰੂਪਨਗਰ ਤੋਂ। ਤੇ ਮੇਰੀ ਜਿਹੜੀ ਡਿਊਟੀ ਹੈ ਉਹ ਇੱਕ ਸਾਡੇ ਇਲਾਕੇ ਦੇ ਵਿੱਚ ਚੰਗਰ ਏਰੀਆ ਹੈ ਤੇ ਉੱਥੇ ਸਰਕਾਰੀ ਮਿਡਲ ਸਕੂਲ ਰਾਏਪੁਰ ਸਾਹਨੀ, ਜਿਹੜਾ ਕਿ ਬਹੁਤ ਹੀ ਸਹੂਲਤਾਂ ਤੋਂ ਸੱਖਣਾ ਏਰੀਆ ਹੈ, ਪਰ ਜਿਹੜੀ ਅਧਿਆਪਕ ਸਾਡੇ ਜਜ਼ਬੇ ਨੂੰ ਜਿਹੜਾ ਹੈਗਾ ਉਹ ਪਿੱਛੇ ਨਹੀਂ ਕਰ ਸਕੇ ਤੇ ਇਸ ਕਰਕੇ ਸਾਡਾ ਜਜ਼ਬਾ ਘੱਟ ਨਹੀਂ ਹੋਇਆ ਤੇ ਲਗਾਤਾਰ ਮਿਹਨਤ ਦੇ ਸਦਕਾ ਜਿਹੜਾ ਹੈ ਜੋ ਸਾਡੇ ਬੱਚੇ ਆ ਉਹਨਾਂ ਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਲਗਾਤਾਰ 3 ਸਾਲਾਂ ਤੋਂ 100% ਵਿਦਿਆਰਥੀ ਹੈ ਉਹ ਉਹਦੇ ਵਿੱਚ ਦਾਖਲਾ ਲੈ ਰਹੇ ਆ। ਤੇ ਇਸੇ ਤਰ੍ਹਾਂ ਜੋ ਬਿਹਤਰੀਨ ਸਕੂਲ ਬਣਾਇਆ ਗਿਆ ਤੇ ਜਿਸ ਦੇ ਨਾਲ ਸਾਡੇ ਸਕੂਲ ਨੂੰ ਉੱਤਮ ਸਕੂਲ ਅਵਾਰਡ ਵੀ ਪਿਛਲੇ ਸਮੇਂ ਦੇ ਵਿੱਚ ਪ੍ਰਾਪਤ ਹੋਇਆ ਹੈ। ਤੇ ਉਹ ਮਿਸ਼ਨ ਸਮਰੱਥ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ, ਮਿਸ਼ਨ ਸਮਰੱਥ ਦੇ ਵਿੱਚ ਵੀ ਸਾਡਾ ਜੋ ਸਕੂਲ ਹੈ ਉਹ ਐਗਜ਼ੈਂਪਲਰੀ ਸਕੂਲ ਦੇ ਤੌਰ ਦੇ ਉੱਪਰ ਸਨਮਾਨਿਤ ਕੀਤਾ ਗਿਆ ਸਕੂਲ ਨੂੰ। ਤੇ ਇਸੇ ਤਰ੍ਹਾਂ ਜੇ ਮੇਰੀ ਡਿਊਟੀ ਬਤੌਰ ਜ਼ਿਲ੍ਹਾ ਕੋਆਰਡੀਨੇਟਰ ਵਾਤਾਵਰਨ ਸਿੱਖਿਆ ਤੌਰ ਤੇ ਵੀ ਲਗਾਈ ਗਈ ਹੈ ਤੇ ਪਿਛਲੇ ਸਮੇਂ ਦੇ ਵਿੱਚ ਨੈਸ਼ਨਲ ਵਾਤਾਵਰਨ ਅਵਾਰਡ ਵੀ ਜਿਹੜਾ ਹੈ ਉਹ ਪ੍ਰਾਪਤ ਕੀਤਾ ਹੈ। ਤੇ ਇਸ ਅੱਜ ਜੋ ਵਿਸ਼ਵ ਅਧਿਆਪਕ ਦਿਵਸ ਮੌਕੇ ਦੇ ਉੱਪਰ ਰਾਜ ਪੱਧਰੀ ਸਮਾਗਮ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਵੱਲੋਂ ਕਰਵਾਇਆ ਗਿਆ ਹੈ, ਇਸ ਸਨਮਾਨ ਸਮਾਰੋਹ ਦੇ ਲਈ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਇਸ ਦੇ ਨਾਲ ਹੀ ਸਾਡੇ ਜੋ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਹੈ, ਸਾਡੇ ਡਾਇਟ ਪ੍ਰਿੰਸੀਪਲ ਮੋਨਿਕਾ ਭਟਾਨੀ ਜੀ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਦਾ ਹਮੇਸ਼ਾ ਹੀ ਸਾਨੂੰ ਸਹਿਯੋਗ ਰਹਿੰਦਾ ਹੈ ਤੇ ਆਪ ਸਾਰੀ ਟੀਮ ਦਾ ਵੀ ਧੰਨਵਾਦ। Thank you.
ਹੈਗਾ ਰੁਪਿੰਦਰਜੀਤ ਕੌਰ, ਹੈੱਡ ਮਿਸਟਰਸ, ਸਰਕਾਰੀ ਹਾਈ ਸਕੂਲ ਅਗੰਮਪੁਰ, ਜ਼ਿਲ੍ਹਾ ਰੂਪਨਗਰ ਆਪਣਾ।
ਅੱਜ ਤੁਹਾਨੂੰ ਅਵਾਰਡ ਮਿਲ ਗਿਆ, ਕਿੱਥੇ ਮਿਲ ਗਿਆ, ਕਿਹਨਾਂ ਵੱਲੋਂ ਦਿੱਤਾ ਗਿਆ, ਕੀ ਕਰਕੇ?
ਇਹ ਆਪਣੇ ਮਾਨਯੋਗ ਸਾਡੇ ਜਿਹੜੇ ਇਲਾਕੇ ਦੇ ਹੈਗੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਵੱਲੋਂ ਮਿਲਿਆ। ਨਾਲ ਮੁੱਖ ਮਹਿਮਾਨ ਦੇ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਏ ਵੇ ਸੀ ਤੇ ਉਹਨਾਂ ਨੇ ਕਾਫੀ ਟੀਚਰਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਤਾਂ ਬਾਕੀ ਉਹਨਾਂ ਤੋਂ ਬਾਅਦ ਫਿਰ ਜਿਹੜਾ ਇਹ ਸਨਮਾਨ ਪੱਤਰ ਹੈ, ਇਹ ਸਿੱਖਿਆ ਮੰਤਰੀ ਦੁਆਰਾ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਸਾਡੇ ਡਿਪਾਰਟਮੈਂਟ ਦੇ, ਐਜੂਕੇਸ਼ਨ ਡਿਪਾਰਟਮੈਂਟ ਦੇ ਚੰਡੀਗੜ੍ਹ ਤੋਂ ਮੈਡਮ ਅਨੰਤਾ ਮਿੱਤਰਾ ਜੀ ਸੀ, ਜਿਹੜੇ ਸਾਡੇ ਐਜੂਕੇਸ਼ਨ ਸੈਕਟਰੀ ਨੇ, ਉਹ ਵੀ ਨਾਲ ਸੀਗੇ। ਤਾਂ ਸਾਡੇ ਬਾਕੀ ਇਸ ਹਲਕੇ ਦੇ ਜਿਹੜੇ ਹੈਗੇ ਆ ਐਮਪੀ ਆਪਣੇ ਮਲਵਿੰਦਰ ਸਿੰਘ ਕੰਗ, ਉਹ ਵੀ ਸਟੇਜ ਤੇ ਹਾਜ਼ਰ ਸੀ। ਉਹਨਾਂ ਦੁਆਰਾ ਵੀ ਇਹ ਜਿਹੜਾ ਸਨਮਾਨ ਮਿਲਿਆ ਹੈ ਤੇ ਬੜੇ ਮਾਣ ਦੀ ਗੱਲ ਹੈ, ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਆਪਣੇ ਹਲਕੇ ਦੇ ਦੋਵਾਂ ਲੀਡਰਾਂ ਨੇ ਜਿਹੜਾ ਸਨਮਾਨਿਤ ਕੀਤਾ ਹੈ। ਪ੍ਰਾਪਤੀਆਂ, ਜਿਹੜਾ ਮੇਰਾ ਸਕੂਲ ਸੀ ਅਗੰਮਪੁਰ, ਜਦ ਮੈਂ 2019 ਚ ਆਈ ਸੀ ਉੱਥੇ ਐਜ ਏ ਹੈਡ ਮਿਸਟਰਸ, ਤੇ ਸਾਰਾ ਸਕੂਲ ਹੀ ਖਸਤਾ ਹਾਲਤ ਵਿੱਚ ਸੀ, ਬਿਲਕੁਲ ਅਨਸੇਫ ਬਿਲਡਿੰਗ, ਪਰ ਕਿਸੇ ਵੱਲੋਂ ਕਰਵਾਈ ਨਹੀਂ ਗਈ ਸੀ। ਇੱਕ ਹੀ ਕਮਰਾ ਅਨਸੇਫ ਹੋਇਆ ਸੀ। ਤਾਂ ਮੈਂ ਲਗਾਤਾਰ ਕੋਸ਼ਿਸ਼ਾਂ ਕਰਕੇ ਡਿਪਾਰਟਮੈਂਟ ਨਾਲ ਮਿਲ ਕੇ ਤਾਂ 6 ਕਮਰੇ ਅਨਸੇਫ ਕਰਾਏ। ਤਾਂ ਹੁਣ ਮੇਰੇ ਸਕੂਲ 'ਚ ਬਿਲਕੁਲ ਨਵੇਂ ਨਕੋਰ 10 ਕਮਰੇ ਹੈ। ਤਾਂ ਮੇਰੇ ਬੱਚੇ ਜਿਹੜੇ ਆ ਅਗੰਮਪੁਰ ਦੇ ਇੰਜੋਏ ਕਰਦੇ ਆ ਔਰ ਪਿੰਡ ਦੇ ਲੋਕ ਵੀ ਬਹੁਤ ਖੁਸ਼ ਆ ਔਰ ਚਾਹੁੰਦੇ ਸੀ ਕਿ ਮੈਨੂੰ ਜਿਹੜਾ ਇਹ ਅਵਾਰਡ ਮਿਲਣਾ ਚਾਹੀਦਾ। ਮੈਨੂੰ ਤਾਂ ਦੇਖੋ ਖੁਸ਼ੀ ਮਹਿਸੂਸ ਹੋ ਰਹੀ ਕਿ ਮੈਨੂੰ 32-33 ਸਾਲ ਦੀ ਸਰਵਿਸ ਦੇ ਵਿੱਚ ਬਹੁਤ ਮਿਹਨਤ ਕੀਤੀ, ਸਟਰਗਲ ਕੀਤਾ, ਬੱਚਿਆਂ ਨੂੰ ਬਹੁਤ ਪਿਆਰ ਕੀਤਾ ਔਰ ਉਹਨਾਂ ਬੱਚਿਆਂ ਦੀਆਂ ਜਿਹੜੀਆਂ ਦੁਆਵਾਂ ਨੇ ਤੇ ਉਹਨਾਂ ਦੇ ਪੇਰੈਂਟਸ ਦੀਆਂ ਜਿਹੜੀਆਂ ਦੁਆਵਾਂ ਨੇ, ਉਹ ਮੈਨੂੰ ਅੱਜ ਲੱਗੀਆਂ, ਉਹਨਾਂ ਕਰਕੇ ਮੈਨੂੰ ਅਵਾਰਡ ਮਿਲਿਆ। ਮੈਂ ਤਾਂ ਆਪਣੇ ਜਿਹੜੇ ਅਗੰਮਪੁਰ ਪਿੰਡ, ਉਹਨਾਂ ਦੀਆਂ ਜਿਹੜੀਆਂ ਪਹਿਲੋਂ ਪੰਚਾਇਤਾਂ ਰਹੀਆਂ, ਉਹਨਾਂ ਦਾ ਵੀ ਕਰਦੀ ਹਾਂ, ਨਵੀਂ ਪੰਚਾਇਤ ਦਾ ਵੀ ਕਰਦੀ ਹਾਂ ਕਿ ਉਹਨਾਂ ਪ੍ਰੋਪਰ ਰਿਟਨ ਦੇ ਵਿੱਚ ਡੀਓ ਸਰ ਨੂੰ ਲਿਖ ਕੇ ਦਿੱਤਾ ਸੀ ਕਿ ਮੈਡਮ ਨੂੰ ਅਵਾਰਡ ਮਿਲਣਾ ਚਾਹੀਦਾ। ਔਰ ਇੱਥੋਂ ਤੱਕ ਕਿ ਅੱਜ ਮੇਰੀ ਮਿਡ ਡੇ ਮੀਲ ਵਰਕਰ ਜਿਹੜੀਆਂ, ਉਹਨਾਂ ਦੇ ਵੀ ਮੈਨੂੰ ਫੋਨ ਆਏ ਕਿ ਮੈਡਮ, ਤੁਹਾਨੂੰ ਅਵਾਰਡ ਮਿਲਿਆ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ, ਅਸੀਂ ਕਹਿੰਦੇ ਆ ਵੀ ਤੁਸੀਂ ਇੱਕ ਸਾਲ ਹੋਰ ਸਕੂਲ 'ਚ ਰਹੋ। ਤੇ ਅਸੀਂ ਅਰਦਾਸਾਂ ਕੀਤੀਆਂ ਸੀ, ਅੱਜ ਸਾਡੀਆਂ ਅਰਦਾਸਾਂ ਜਿਹੜੀਆਂ ਉਹ ਪੂਰੀਆਂ ਹੋਈਆਂ। ਤਾਂ ਬਿਲਕੁਲ ਜਿਹੜੇ ਆਪਣੇ ਬੱਚਿਆਂ ਦੇ ਵਾਸਤੇ ਨਾ ਮੈਂ ਲਗਾਤਾਰ ਕੋਸ਼ਿਸ਼ ਕਰਦੀ ਰਹੀ ਹਾਂ, ਤਾਂ ਮੈਂ ਅੱਗੋਂ ਵੀ ਜਾਰੀ ਰੱਖਾਂਗੀ ਕਿ ਉਹਨਾਂ ਨੂੰ ਸੋਹਣੇ ਸੋਹਣੇ ਕਮਰੇ ਬੈਠਣ ਨੂੰ ਮਿਲਣ, ਨਵੇਂ ਪੱਖੇ ਮਿਲਣ, ਫਰਨੀਚਰ ਨਵਾਂ ਮਿਲੇ। ਹਰ ਵਕਤ ਮੈਂ ਆਪਣੇ ਸਕੂਲ ਦਾ ਕੋਨਾ ਕੋਨਾ ਪੇਂਟ ਕਰਵਾ ਕੇ ਰੱਖਿਆ ਕਿ ਮੇਰੇ ਬੱਚੇ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਇੰਜੋਏ ਕਰਨ, ਕੋਈ ਕਹੇ ਨਾ ਵੀ ਸਾਡਾ ਸਰਕਾਰੀ ਸਕੂਲ ਹੈ ਤੇ ਮਾੜਾ ਹੈ। ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗੀ ਮਾਨਯੋਗ ਸਿੱਖਿਆ ਮੰਤਰੀ ਦਾ, ਕਿਉਂਕਿ ਉਹ ਖੁਦ ਬਹੁਤ ਮਿਹਨਤੀ ਨੇ, ਉਹਨਾਂ ਕੋਲੋਂ ਹੀ ਅਸੀਂ ਸਿੱਖ ਰਹੇ ਹਾਂ ਮਿਹਨਤ ਕਰਨੀ। ਜਿਵੇਂ ਹੜ੍ਹਾਂ ਦੇ ਵਿੱਚ ਵੀ ਤੁਸੀਂ ਦੇਖਿਆ, ਐਜੂਕੇਸ਼ਨ ਦੇ ਤਾਂ ਹੈ ਹੀ ਹੈ, ਜੋ ਉਹਨਾਂ ਨੇ ਹੜ੍ਹਾਂ ਦੇ ਵਿੱਚ ਕੀਤਾ, ਮੈਂ ਤਾਂ ਉਹਨਾਂ ਦੀ ਦਿਲੋਂ ਪ੍ਰੇਜ਼ ਕਰਦੀ ਹਾਂ, ਕਿਉਂਕਿ ਪਾਰਟੀ ਕੋਈ ਵੀ ਹੋਏ, ਜਦੋਂ ਕੋਈ ਲੀਡਰ ਵੱਧ ਚੜ੍ਹ ਕੇ ਕੰਮ ਕਰਦਾ, ਲੋਕਾਂ ਦੇ ਨਾਲ ਆ ਕੇ ਬਿਨਾਂ ਗਨਮੈਨਾਂ ਤੋਂ ਖੜਾ, ਪਾਣੀ ਦੇ ਵਿੱਚ ਖੜਾ, ਤਾਂ ਅਸੀਂ ਤਾਂ ਉਹਦੀ ਪ੍ਰੇਜ਼ ਕਰਾਂਗੇ ਹੀ ਕਰਾਂਗੇ।
ਸਰ, ਮੇਰਾ ਨਾਮ ਜਗਜੀਤ ਸਿੰਘ, ਸਾਇੰਸ ਅਧਿਆਪਕ, ਸਰਕਾਰੀ ਹਾਈ ਸਕੂਲ ਰਾਏਪੁਰ, ਜ਼ਿਲ੍ਹਾ ਰੂਪਨਗਰ ਹੈ ਜੀ। ਤਹਿ ਦਿਲ ਤੋਂ ਧੰਨਵਾਦ ਹੈ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਤੇ ਪੰਜਾਬ ਦੀ ਸ਼ਾਨ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਤੇ ਮੇਰੇ ਵਿਭਾਗ ਵੱਲੋਂ ਸ਼ਾਨਦਾਰ ਸੇਵਾਵਾਂ ਦੇਖਦੇ ਹੋਏ ਜੋ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਅਧਿਆਪਕ ਉੱਤਮ ਦਰਜੇ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜੇ ਪੁਰਸਕਾਰ ਦਿੱਤੇ ਗਏ ਤੇ ਉਸ ਵਿੱਚ ਮੇਰੀ ਵੀ ਜਿਹੜੀ ਚੋਣ ਹੋਈ ਹੈ ਤੇ ਮੈਨੂੰ ਅੱਜ ਸਨਮਾਨ ਪ੍ਰਾਪਤ ਹੋਇਆ। ਤੇ ਸਰ, ਇਸ ਦੇ ਵਿੱਚ ਜਿਹੜਾ ਸਨਮਾਨ ਹੈ, ਮੇਰੇ ਸਕੂਲ ਦੀਆਂ ਕਾਫੀ ਵੱਡੇ ਪੱਧਰ ਤੇ ਨੈਸ਼ਨਲ ਦੀਆਂ ਪ੍ਰਾਪਤੀਆਂ ਨੇ, ਜਿਸ ਵਿੱਚ ਗ੍ਰੀਨ ਸਕੂਲ ਅਵਾਰਡ ਜੇਤੂ ਹੈ ਤੇ ਪੰਜਾਬ ਦਾ ਪਹਿਲਾ ਸਕੂਲ ਹੈ ਜੋ Ministry of Environment, Forest, Climate Change ਦੇ ਵੈਬ ਪੇਜ ਤੇ ਉਪਲਬਧ ਹੈ। ਇਸ ਤੋਂ ਇਲਾਵਾ ਪੀਐਸਟੀ ਐਨਐਮਐਮਐਸ ਦੇ ਵਿੱਚ 50 ਤੋਂ ਵੱਧ ਵਿਦਿਆਰਥੀ ਜਿਹੜੇ ਹੈਗੇ ਆ 12 ਲੱਖ ਦੀ ਸਕਾਲਰਸ਼ਿਪ ਪ੍ਰਾਪਤ ਕਰ ਚੁੱਕੇ ਆ 5 ਸਾਲਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਸਕੂਲ ਦੇ ਵਿੱਚ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਗਿਆ ਹੈ, ਜ਼ਮੀਨ ਦਾ ਪ੍ਰਬੰਧ ਕੀਤਾ ਗਿਆ ਹੈ ਤੇ 20 ਲੱਖ ਦੇ ਕਰੀਬ ਜਿਹੜੀ ਸਕੂਲ ਨੂੰ ਡੋਨੇਸ਼ਨ ਆ ਉਹ ਇਕੱਠੀ ਕੀਤੀ ਗਈ ਹੈ ਸਟਾਫ ਦੇ ਮਿਹਨਤ ਦੇ ਨਾਲ। ਤੇ ਇਸ ਤੋਂ ਇਲਾਵਾ ਸਕੂਲ ਦੇ ਵਿਦਿਆਰਥੀ ਲਗਾਤਾਰ 14 ਵਾਰ ਜੋ ਸਟੇਟ ਸਾਇੰਸ ਐਗਜ਼ੀਬਿਸ਼ਨ ਵਿੱਚ ਪਾਰਟਿਸਿਪੇਟ ਕਰ ਚੁੱਕਿਆ ਮੇਰਾ ਸਕੂਲ ਲਗਾਤਾਰ 5 ਸਾਲਾਂ 'ਚ, ਤੇ ਇੱਕ ਵਾਰ ਸਟੇਟ ਵਿਨਰ ਅਤੇ ਨੈਸ਼ਨਲ ਸਿਲੈਕਸ਼ਨ ਹੋ ਚੁੱਕੀ ਹੈ ਵਿਦਿਆਰਥੀਆਂ ਦੀ। ਇਸ ਤੋਂ ਇਲਾਵਾ National Merit cum Means Scholarship ਦੇ ਵਿੱਚ ਵੀ ਵਿਦਿਆਰਥੀ ਜਾ ਚੁੱਕੇ ਆ ਤੇ ਇਨਸਪਾਇਰ ਅਵਾਰਡ ਸਿਲੈਕਸ਼ਨਸ ਨੇ ਸਕੂਲ ਦੀਆਂ ਤੇ ਕਾਫੀ ਵੱਡੇ ਪੱਧਰ ਤੇ ਹੋਰ ਪ੍ਰਾਪਤੀਆਂ ਜਿਹੜੀਆਂ ਸਕੂਲ ਦੀਆਂ ਚੱਲ ਰਹੀਆਂ ਨੇ।
ਸੋ ਵੀ ਕਿਵੇਂ ਕੀ ਕੀਤਾ ਜੀ?
Thank you, sir. I am Simmi from GPS Moonak Girls. ਮੈਂ ਬਤੌਰ ਹੈਡ ਟੀਚਰ ਕੰਮ ਕਰ ਰਹੀ ਹਾਂ। ਸਰ, ਐਕਚੁਅਲੀ ਮੈਂ ਪਿਛਲੇ ਕਾਫੀ ਸਾਲਾਂ ਤੋਂ ਮਿਹਨਤ ਕਰਦੀ ਆ ਰਹੀ ਹਾਂ। 19 ਸਾਲਾਂ ਦਾ ਤਜਰਬਾ ਮੇਰਾ ਹੋ ਚੁੱਕਿਆ ਹੈ। ਪਿਛਲੇ ਦਿਨੀ ਮੈਂ ਇੰਟਰਨੈਸ਼ਨਲ ਟ੍ਰੇਨਿੰਗ ਵੀ ਪਿਛਲੇ ਸਾਲ ਕਰਕੇ ਆਈ ਹਾਂ ਤੇ ਉਸ ਤੋਂ ਬਾਅਦ ਇੱਕ 3 ਤੋਂ 4 ਕਰੋੜ ਰੁਪਏ ਦੀ ਲਾਗਤ ਨਾਲ ਬਣਿਆ ਹੋਇਆ ਸਕੂਲ ਇੱਕ ਟਰਸਟ ਨੇ ਸਾਡੇ ਸਕੂਲ ਨੂੰ ਦਾਨ ਦਿੱਤਾ ਹੈ। ਉਸ ਵਿੱਚ ਮੇਰਾ ਕਾਫੀ ਯੋਗਦਾਨ ਰਿਹਾ ਹੈ। ਤੇ ਸਕੂਲ ਇੰਟਰਨੈਸ਼ਨਲ ਟ੍ਰੇਨਿੰਗ ਤੋਂ ਬਾਅਦ ਜੋ ਜੋਇਫੁਲ ਲਰਨਿੰਗ, ਜੋ ਐਕਟੀਵਿਟੀ ਬੇਸਡ ਅਸੀਂ ਲਰਨਿੰਗ ਸਕੂਲ ਦੇ ਵਿੱਚ ਸ਼ੁਰੂ ਕੀਤੀ ਹੈ, ਉਹ ਵੀ ਬਹੁਤ ਸਕਸੈਸਫੁਲ, ਲੋਕਾਂ ਨੂੰ ਜਾਂ ਪੇਰੈਂਟਸ ਨੂੰ ਬਹੁਤ ਪਸੰਦ ਆ ਰਹੀ ਹੈ। ਬੱਚੇ ਬੜੇ ਖੁਸ਼ ਨੇ ਇਹਨਾਂ ਐਫਰਟਸ ਤੋਂ। ਤੇ ਇਹਨਾਂ ਸਭ ਨੂੰ ਦੇਖਦੇ ਹੋਏ ਸਿੱਖਿਆ ਵਿਭਾਗ ਨੇ ਮੈਨੂੰ ਚੋਣ ਕੀਤੀ ਹੈ, ਜਿਸ ਕਰਕੇ ਮੈਨੂੰ ਬੜਾ ਮਾਣ ਤੇ ਬੜੀ ਖੁਸ਼ੀ ਫੀਲ ਹੋ ਰਹੀ ਹੈ। ਤੇ ਮੈਨੂੰ ਲੱਗਦਾ ਹੈ ਕਿ ਮੈਂ ਅੱਗੇ ਤੋਂ ਹੋਰ ਜ਼ਿਆਦਾ ਮੋਟੀਵੇਟ ਹੋ ਕੇ ਹੋਰ ਜ਼ਿਆਦਾ ਕੰਮ ਕਰਨ ਦੀ ਕੋਸ਼ਿਸ਼ ਕਰਾਂਗੀ। ਸਰ, ਮੈਨੂੰ ਰਾਜ ਪੱਧਰੀ ਪੁਰਸਕਾਰ ਮਿਲਿਆ ਹੈ ਸਰ। ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਅਵਾਰਡ ਪ੍ਰਾਪਤ ਹੋਇਆ ਮੈਨੂੰ।
ਨਾਮ ਗੁਰਮੁਖ ਸਿੰਘ ਹੈ ਜੀ। ਮੈਂ ਐਜ਼ ਬਤੌਰ ਹੈਡ ਟੀਚਰ ਸਰਕਾਰੀ ਐਲੀਮੈਂਟਰੀ ਸਕੂਲ ਧਾਰੀਵਾਲ ਦੋਨਾ ਕਪੂਰਥਲਾ ਵਿਖੇ ਪਿਛਲੇ 19 ਸਾਲ ਤੋਂ ਇਸ ਵਿਭਾਗ ਸੇਵਾ ਨਿਭਾ ਰਿਹਾ ਵਾਂ। ਮੇਰਾ ਜਿਹੜਾ ਅਵਾਰਡ ਹੈਗਾ ਆ, ਇਹਦੇ ਚ ਕਈ ਚੀਜ਼ਾਂ ਅਹਿਮ ਰਹੀਆਂ। ਇੱਕੋ ਇੱਕ ਸਕੂਲ ਆ ਸਾਡੇ ਜ਼ਿਲ੍ਹੇ ਦਾ ਜਿਹਦੇ ਚ ਆਪਣੀ, ਜਿਹਦੇ ਕੋਲ ਟਰਾਂਸਪੋਰਟ ਹੈਗੀ ਆ, ਜਿਹਦੇ ਵਿੱਚ 50 ਤੋਂ ਜ਼ਿਆਦਾ ਬੱਚੇ ਜਿਹੜੇ ਇਹਦਾ ਫਾਇਦਾ ਸਵੇਰ ਤੇ ਸ਼ਾਮ ਲੈ ਰਹੇ ਆ। ਇਸ ਤੋਂ ਇਲਾਵਾ ਜਦੋਂ ਮੈਂ ਸਕੂਲ 'ਚ ਗਿਆ ਵਾਂ 3 ਸਾਲ ਪਹਿਲਾਂ ਤੇ 79 ਬੱਚੇ ਸੀ, ਜਿਹੜੇ ਕਿ ਅੱਜ ਵੱਧ ਕੇ 142 ਹੋ ਚੁੱਕੇ ਆ, ਯਾਨੀ ਕਿ ਡਬਲ ਜਿਹੜੀ ਐਨਰੋਲਮੈਂਟ ਹੋ ਚੁੱਕੀ ਆ। ਇਸ ਤੋਂ ਇਲਾਵਾ 21 ਲੱਖ ਤੋਂ ਜ਼ਿਆਦਾ ਦੀਆਂ ਡੋਨੇਸ਼ਨਸ ਜਿਹੜੀਆਂ ਨੇ ਉਹ ਸਕੂਲ 'ਚ ਅਸੀਂ ਲੈ ਕੇ ਆ ਚੁੱਕੇ ਹਾਂ, ਜਿਹਦੇ ਨਾਲ ਟਰੈਕ, ਸਕੇਟਿੰਗ ਰਿੰਗ ਔਰ ਨਵਾਂ ਗੇਟ ਅਸੀਂ ਸਕੂਲ ਦਾ ਜਿਹੜਾ ਬਣਾਇਆ ਵਾ। ਇਸ ਤੋਂ ਇਲਾਵਾ ਮੇਰੇ 24 ਬੱਚੇ ਜਿਹੜੇ ਨੇ ਉਹ ਸਟੇਟ ਖੇਡਾਂ 'ਚ ਭਾਗ ਲੈ ਚੁੱਕੇ ਨੇ। ਇਸ ਤੋਂ ਇਲਾਵਾ ਨਵੋਦਿਆ ਵਿਦਿਆਲਿਆ ਦੇ ਵਿੱਚ ਬੱਚੇ ਮੇਰੇ ਸਿਲੈਕਟ ਹੋ ਰਹੇ ਨੇ। ਇਸ ਤੋਂ ਇਲਾਵਾ ਕਬ ਬੁਲਬੁਲ ਦੇ ਵਿੱਚ ਸਾਡੇ ਸਕੂਲ ਦੇ ਬੱਚੇ ਜਿਹੜੇ ਨੇ ਉਹ ਸਿਲੈਕਟ ਹੋ ਰਹੇ ਨੇ ਰਾਸ਼ਟਰਪਤੀ ਅਵਾਰਡ ਲਈ।
ਜੀ, ਮੇਰਾ ਨਾਮ ਤੇਜਿੰਦਰ ਸਿੰਘ ਬਾਜ ਹੈ ਜੀ। ਮੈਂ ਸਾਇੰਸ ਮਾਸਟਰ ਸਰਕਾਰੀ ਹਾਈ ਸਕੂਲ ਬਰਸਾਲਪੁਰ ਤੋਂ ਹਾਂ। ਮੈਂ ਪਿਛਲੇ 15 ਸਾਲਾਂ ਤੋਂ ਬੱਚਿਆਂ ਨਾਲ ਇੱਕਮਿੱਕ ਹੋ ਕੇ ਲਗਾਤਾਰ ਵਿਗਿਆਨ ਡਰਾਮੇ ਸਟੇਟ ਦੇ ਵਿੱਚ ਪੰਜ ਗੇਰੀ ਲੈ ਗਿਆ। ਨੈਸ਼ਨਲ ਪੱਧਰ ਤੇ 2023 ਦੇ ਵਿੱਚ ਮੈਂ ਨੈਸ਼ਨਲ ਪੱਧਰ ਤੇ ਡਰਾਮਾ ਉੱਤਮ ਡਰਾਮਾ ਤੇ ਬੈਸਟ ਸਕ੍ਰਿਪਟ ਦਾ ਮੈਨੂੰ ਨੈਸ਼ਨਲ ਪੱਧਰ ਤੇ ਅਵਾਰਡ ਮਿਲਿਆ ਸੀ। ਮੇਰੇ ਬੱਚੇ ਮੈਰੀਟੋਰੀਅਸ ਦੇ ਵਿੱਚ, ਐਨਐਮਐਮਐਸ ਦੇ ਵਿੱਚ, ਸਕੂਲ ਆਫ ਐਮੀਨੈਂਸ ਦੇ ਵਿੱਚ ਗਏ ਆ। ਤੇ ਮੇਰੇ ਬੱਚੇ ਆ ਜਿਹੜੇ ਉਹ ਅਲੱਗ-ਅਲੱਗ ਸਕੂਲ, ਜਿਹੜੇ ਸਕੂਲ ਲੈਵਲ ਤੇ ਸਾਇੰਸ ਐਗਜ਼ੀਬਿਸ਼ਨ ਹੁੰਦੇ ਆ ਤੇ ਗੋਸ਼ਟੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਭਾਗ ਲੈਂਦੇ ਆ। ਤੇ ਮੈਂ ਆਪਦੇ ਸਕੂਲ ਲਈ 5 ਲੱਖ ਤੋਂ 7 ਲੱਖ ਦੇ ਵਿੱਚ ਵਿੱਚ ਮੈਂ ਸਕੂਲ ਲਈ ਇਕੱਠੇ ਕਰਕੇ ਦਿੱਤੇ, ਜਿਹਦੇ ਨਾਲ ਅਸੀਂ ਆਡੀਟੋਰੀਅਮ ਬਣਾਇਆ ਵਾ ਤੇ ਪਾਰਕ ਬਣਾਈ ਆ ਤੇ ਸਕੂਲ ਦਾ ਰੈਨੋਵੇਸ਼ਨ ਕਰਾਇਆ ਵਾ। ਤੇ ਮੈਂ ਹੁਣ ਗਾਹਾਂ ਤੋਂ ਵੀ ਇਹ ਪ੍ਰਣ ਲੈਂਦਾ ਵਾਂ ਵੀ ਪੰਜਾਬ ਸਰਕਾਰ ਨੇ ਮੈਨੂੰ ਇਹ ਮਾਣ ਦਿੱਤਾ, ਖਾਸ ਕਰਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਤੇ ਸਾਡਾ ਸਮੂਹ ਸਿੱਖਿਆ ਤੰਤਰ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਸ਼੍ਰੀ ਪ੍ਰੇਮ ਕੁਮਾਰ ਮਿੱਤਲ ਜੀ, ਮੈਡਮ ਮੋਨਿਕਾ ਭਟਾਨੀ ਡਾਈਟ ਪ੍ਰਿੰਸੀਪਲ, ਤੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮਾਣ ਦਵਾਇਆ। ਮੈਂ ਵੱਧ ਚੜ੍ਹ ਕੇ ਹੋਰ ਕੰਮ ਕਰਾਂਗਾ। ਧੰਨਵਾਦ।
ਪਠਾਨਕੋਟ ਦੇ ਵਿੱਚ ਸੇਵਾ ਨਿਭਾ ਰਿਹਾ ਜੀ ਬਤੌਰ ਐਸਐਸ ਮਾਸਟਰ ਤੇ ਸਕੂਲ ਇੰਚਾਰਜ। ਅੱਜ ਜਿਹੜਾ ਵਿਸ਼ਵ ਪੱਧਰੀ ਅਧਿਆਪਕ ਦਿਵਸ ਸੀਗਾ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਜਿਹੜਾ ਹੈ ਇਹ ਮਾਣ ਬਖਸ਼ਿਆ ਹੈ। ਸੋ ਉਸ ਦਾ ਮੈਂ ਸਿਹਰਾ ਦਿੰਦਾ ਸਾਡੇ ਇਹ ਸਿੱਖਿਆ ਖੇਤਰ ਦੇ ਵਿੱਚ ਆਈ ਹੋਈ ਵੱਡੀ ਕ੍ਰਾਂਤੀ ਨੂੰ, ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਹਲਕਾ ਵਿਧਾਇਕ ਹਰਮਨ ਪਿਆਰੇ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਨੇ ਤਹੱਈਆ ਕੀਤਾ ਹੋਇਆ ਸੀ ਕਿ ਸਿੱਖਿਆ ਦੇ ਵਿੱਚ ਅਸੀਂ ਬੇਮਿਸਾਲ ਤਰੱਕੀ ਕਰਨੀ ਹੈ, ਮੁਹਾਂਦਰਾ ਜਿਹੜਾ ਹੈ ਬਦਲਣਾ ਹੈ ਪੰਜਾਬ ਦੀ ਸਿੱਖਿਆ ਦਾ, ਤੇ ਉਹ ਵਾਕਈ ਕਾਬਲੇ ਤਾਰੀਫ ਨੇ। ਉਹਨਾਂ ਨੇ ਉਹਦਾ ਕੀਤੇ ਗਏ ਜਿਹੜੇ ਕੰਮ ਸੀ ਉਹ ਉਹਨਾਂ ਨੂੰ ਬੂਰ ਪਿਆ ਹੈ ਤੇ ਅਧਿਆਪਕਾਂ ਦਾ ਜਿਹੜਾ ਇਹ ਸਨਮਾਨ ਕੀਤਾ ਹੈ, ਉਹਨਾਂ ਨੇ ਸਾਡੇ ਕੰਮ ਦੀ ਜਿਹੜੀ ਹੈ ਪ੍ਰੇਰਨਾ ਕੀਤੀ ਹੈ। ਮੈਂ ਇਹ ਸਮਝਦਾ ਹਾਂ ਕਿ ਜਿੱਥੇ ਪ੍ਰੇਰਨਾ ਦੇ ਕੇ ਮਾਨ ਸਨਮਾਨ ਬਖਸ਼ਿਆ, ਉੱਥੇ ਸਾਡੀ ਜ਼ਿੰਮੇਵਾਰੀ ਦੇ ਵਿੱਚ ਵੀ ਵਾਧਾ ਹੋਇਆ ਹੈ। ਉਹ ਅੱਜ ਜਿੱਥੇ ਖੁਸ਼ੀ ਹੈ, ਉੱਥੇ ਮੈਨੂੰ ਇਹ ਜ਼ਿੰਮੇਵਾਰੀ ਦਾ ਵੀ ਅਹਿਸਾਸ ਹੋ ਰਿਹਾ ਕਿ ਹੋਰ ਵੀ ਵੱਧ ਚੜ੍ਹ ਕੇ ਆਪਣੇ ਬੱਚਿਆਂ ਦੇ ਲਈ ਸਿੱਖਿਆ ਵਿਭਾਗ ਦੇ ਅੰਦਰ ਕੰਮ ਕਰੀਏ, ਤਾਂ ਜੋ ਜਦੋਂ ਇਹੋ ਜਿਹੀ ਪ੍ਰੇਰਨਾ ਮਿਲਦੀ ਹੈ ਤਾਂ ਸਰ ਵਾਕਿਆ ਹੀ ਹੁੰਦਾ ਹੀ ਹੈ, ਮਨ ਨੂੰ ਵੀ ਹੌਸਲਾ ਹੁੰਦਾ ਹੈ ਕਿ ਸਾਨੂੰ ਕੋਈ ਦੇਖ ਰਿਹਾ, ਵਾਚ ਕਰ ਰਿਹਾ। ਸੋ ਅੱਜ ਜਿਹੜਾ ਇਹ ਸਨਮਾਨ ਮਿਲਿਆ, ਸੋ ਉਹਦੇ ਲਈ ਤਹਿ ਦਿਲੋਂ ਧੰਨਵਾਦ ਆ ਮੈਂ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼੍ਰੀ ਪ੍ਰੇਮ ਕੁਮਾਰ ਮਿੱਤਲ ਜੀ ਦਾ ਤੇ ਸਰਦਾਰ ਇੰਦਰਜੀਤ ਸਿੰਘ ਜੀ ਦਾ ਤੇ ਸਾਡੇ ਡਾਈਟ ਪ੍ਰਿੰਸੀਪਲ ਮੈਡਮ ਮੋਨਿਕਾ ਭਟਾਨੀ ਜੀ ਦਾ, ਪ੍ਰਾਇਮਰੀ ਡੀਓ ਸਰਦਾਰ ਸ਼ਮਸ਼ੇਰ ਸਿੰਘ ਜੀ ਦਾ, ਪ੍ਰਾਇਮਰੀ ਡਿਪਟੀ ਡੀਓ ਮੈਡਮ ਰੰਜਨਾ ਕਟਿਆਲ ਜੀ ਦਾ, ਡਾਈਟ ਪ੍ਰਿੰਸੀਪਲ ਮੈਡਮ ਮੋਨਿਕਾ ਭਟਾਨੀ ਜੀ ਦਾ ਤੇ ਮੇਰੇ ਡੀਓ ਸਾਹਿਬਾਨ, ਆਪਣੇ ਡੀਡੀਓ ਸਰ ਅਰਵਿੰਦ ਮਿੱਤਲ, ਅਰਵਿੰਦ ਜੀ ਦਾ, ਜਿਨ੍ਹਾਂ ਨੇ ਤੇ ਮੈਨੂੰ ਮੋਟੀਵੇਟ ਕੀਤਾ, ਤੇ ਮੇਰੇ ਸਮੁੱਚੇ ਸਟਾਫ ਦਾ ਤੇ ਜਿੱਥੇ ਮੈਂ ਪੜ੍ਹਾਉਂਦਾ ਤੇ ਉਸ ਪਿੰਡ ਦੀ ਜਿਹੜੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਮੇਰੇ ਕੰਮ ਨੂੰ ਇੰਨੀ ਸ਼ਲਾਘਾ ਕੀਤੀ ਤੇ ਮੇਰਾ ਨਾਂ ਜਿਹੜਾ ਹੈ ਸਟੇਟ ਅਵਾਰਡ ਲਈ ਅਪਲਾਈ ਕੀਤਾ ਸੀ ਤੇ ਅੱਜ ਪੰਜਾਬ ਸਰਕਾਰ ਵੱਲੋਂ ਇਹ ਮਾਣ ਬਖਸ਼ਿਆ ਹੈ। ਸੋ ਮੈਂ ਧੰਨਵਾਦ ਕਰਦਾ ਜੀ ਇੱਕ ਵਾਰ ਫਿਰ ਤੋਂ ਤੇ ਬਹੁਤ ਖੁਸ਼ ਹਾਂ ਜੀ ਸਰ, ਤੇ ਮੈਨੂੰ ਅੱਛਾ ਵੀ ਲੱਗ ਰਿਹਾ ਜੀ। ਧੰਨਵਾਦ ਸਰ।